ਤਰਨਤਾਰਨ ਦਾ ਪਹਿਲਾ ਰੁਝਾਨ ਅੱਗੇ ਆ ਗਿਆ। ਕੌਣ ਅਕਾਲੀ ਦਲ ਅੱਗੇ ਚੱਲ ਰਹੇ ਹੁਣ? ਹੁਣ ਦੀਆਂ ਜਿਹੜੀਆਂ ਅਪਡੇਟ ਆ ਰਹੀ ਹੈ, ਲੇਟੈਸਟ ਖਬਰ ਆ ਰਹੀ ਹੈ ਸਾਹਮਣੇ ਤਰਨਤਾਰਨ ਦੀਆਂ ਖਬਰਾਂ ਨੂੰ ਲੈ ਕੇ, ਜਿਮਨੀ ਚੋਣਾਂ ਨੂੰ ਲੈ ਕੇ, ਤੇ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਪਰ ਲੇਕਿਨ ਸਾਰਿਆਂ ਨਾਲੋਂ ਮੂਹਰੇ ਅਕਾਲੀ ਦਲ ਆ। ਤੇ ਹੁਣ ਪਹਿਲਾਂ ਵੀਡੀਓ ਸੁਣਾ ਦਈਏ ਹੁਣ ਤੱਕ ਦੀ ਲੇਟੈਸਟ ਖਬਰ।
ਸਾਹਮਣੇ ਆ ਗਿਆ ਵੱਡਾ ਉਲਟ ਫੇਰ, ਅਕਾਲੀ ਦਲ ਅੱਗੇ ਜਾ ਰਿਹਾ ਹੈ। ਪਹਿਲੇ ਰੁਝਾਨ ਦੇ ਵਿੱਚ ਹੀ ਅਕਾਲੀ ਦਲ ਨੇ ਲੀਡ ਲੈ ਲਿਆ। ਵੱਡੀ ਖਬਰ, ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੇ ਕੈਂਡੀਡੇਟ ਇਸ ਵੇਲੇ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ। ਵੋਟਾਂ ਦਾ ਅੰਕੜਾ ਵੀ ਤੁਹਾਨੂੰ ਦੱਸਦੇ ਹਾਂ ਕਿ ਪਹਿਲੇ ਰਾਊਂਡ ਦੇ ਵਿੱਚ ਕਿੰਨੀਆਂ ਵੋਟਾਂ ਕਿਸ ਪਾਰਟੀ ਨੂੰ, ਕਿਸ ਕੈਂਡੀਡੇਟ ਨੂੰ ਮਿਲ ਚੁੱਕੀਆਂ ਨੇ। ਅਕਾਲੀ ਦਲ ਨੂੰ ਪਹਿਲੇ ਰਾਊਂਡ ਦੇ ਵਿੱਚ ਉਨੱਤੀ ਸੌ ਦਸ ਵੋਟਾਂ ਮਿਲੀਆਂ ਨੇ, ਜਦਕਿ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਬਾਈ ਸੌ ਪਚਾਸੀ ਵੋਟਾਂ ਦੇ ਨਾਲ। ਤਾਂ ਅਕਾਲੀ ਦਲ ਦੀ ਪਹਿਲੇ ਰੁਝਾਨ ਦੇ ਵਿੱਚ ਹੀ ਛੇ ਸੌ ਪੱਚੀ ਦੀ ਲੀਡ ਹੋ ਗਈ ਹੈ ਅਤੇ ਤੀਜੇ ਨੰਬਰ ਤੇ ਨੇ ਕਾਂਗਰਸ ਦੇ ਅਹ, ਕਰਨਵੀਰ ਸਿੰਘ ਬੁਰਜ ਤੇਰਾਂ ਸੌ ਉਨਾਸੀ ਵੋਟਾਂ ਦੇ ਨਾਲ। ਚੌਥੇ ਨੰਬਰ ਤੇ ਵਾਰਿਸ ਪੰਜਾਬ ਜਥੇਬੰਦੀ ਦੇ ਅਹ, ਮਨਦੀਪ ਸਿੰਘ ਖਾਲਸਾ ਇੱਕ ਹਜ਼ਾਰ ਪੰਜ ਅਤੇ ਬੀਜੇਪੀ ਦੋ ਸੌ ਬਿਆਸੀ ਵੋਟਾਂ ਹਰਜੀਤ ਸਿੰਘ ਸੰਧੂ। ਪਹਿਲੇ ਨੰਬਰ ਤੇ ਅਕਾਲੀ ਦਲ ਚੱਲ ਰਿਹਾ ਹੈ। ਪਹਿਲਾ ਰੁਝਾਨ ਨਿਊਜ਼ ਅਠਾਰਾਂ ਪੰਜਾਬ ਤੇ ਤੁਸੀਂ ਦੇਖ ਰਹੇ ਹੋ। ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਚੱਲ ਰਹੇ ਨੇ। ਪਹਿਲੇ ਰੁਝਾਨ ਦੇ ਵਿੱਚ ਛੇ ਸੌ ਪੱਚੀ ਵੋਟਾਂ ਦੇ ਨਾਲ ਅੱਗੇ ਹੋ ਗਏ ਨੇ ਅਕਾਲੀ ਦਲ ਦੇ ਕੈਂਡੀਡੇਟ। ਪਹਿਲੇ ਰੁਝਾਨ ਦੇ ਵਿੱਚ ਹੀ ਬਹੁਤ ਜ਼ੋਰ ਲਾਇਆ ਇਸ ਵਾਰ ਸੁਖਬੀਰ ਬਾਦਲ ਦੇ ਵੱਲੋਂ, ਤਮਾਮ ਰੋਡ ਸ਼ੋਅ ਕੱਢੇ ਗਏ, ਵੱਡੀਆਂ ਰੈਲੀਆਂ ਕੀਤੀਆਂ ਗਈਆਂ ਅਤੇ ਅਕਾਲੀ ਦਲ ਇਸ ਵੇਲੇ ਪਹਿਲੇ ਹੀ ਰੁਝਾਨ ਦੇ ਵਿੱਚ ਲੀਡ। ਅਤੇ ਜਿਸ ਢੰਗ ਦੇ ਨਾਲ ਇਹ ਦਿਹਾਤੀ ਹਲਕਾ ਤੇ ਦੋ ਹਜ਼ਾਰ ਦੋ ਦੇ ਵਿੱਚ ਭਾਵੇਂ ਉੱਥੇ ਹਰਮੀਤ ਸਿੰਘ ਸੰਧੂ ਆਜ਼ਾਦ ਜਿੱਤੇ, ਪਰ ਦੋ ਹਜ਼ਾਰ ਸੱਤ ਅਤੇ ਬਾਰਾਂ ਦੇ ਵਿੱਚ ਅਕਾਲੀ ਦਲ ਦੇ ਰੂਪ ਦੇ ਵਿੱਚ ਹਰਮੀਤ ਸੰਧੂ ਜਿੱਤੇ ਸੀ। ਤਾਂ ਇਸ ਛੇ ਸੌ ਪੱਚੀ ਵੋਟਾਂ ਦੀ ਲੀਡ ਮਿਲ ਚੁੱਕੀ ਹੈ ਅਕਾਲੀ ਦਲ ਨੂੰ ਪਹਿਲੇ ਰੁਝਾਨ ਦੇ ਵਿੱਚ। ਵੱਡੀ ਖਬਰ ਹੈ ਕਿਉਂਕਿ ਦਿਲਚਸਪ ਰਹਿਣ ਵਾਲਾ ਨਤੀਜਾ ਅੱਜ ਦਾ। ਸੱਤਾਧਾਰੀ ਧਿਰ ਦੂਜੇ ਨੰਬਰ ਤੇ ਹੈ। ਅਹ ਜਿਹੜੇ ਹਰਮੀਤ ਸੰਧੂ ਨੇ ਉਹ ਦੂਜੇ ਨੰਬਰ ਤੇ ਨੇ ਬਾਈ ਸੌ ਪਚਾਸੀ ਵੋਟਾਂ ਦੇ ਨਾਲ। ਵੋਟਾਂ ਦਾ ਅੰਕੜਾ ਤੁਹਾਨੂੰ ਦੱਸ ਰਹੇ ਹਾਂ ਕਿ ਪਹਿਲਾ ਰਾਊਂਡ ਅਕਾਲੀ ਦਲ ਅੱਗੇ, ਅਹ ਸੁਖਵਿੰਦਰ ਕੌਰ ਰੰਧਾਵਾ ਅੱਗੇ ਉਨੱਤੀ ਸੌ ਦਸ ਵੋਟਾਂ, ਪਹਿਲਾ ਰਾਊਂਡ ਉਨੱਤੀ ਸੌ ਦਸ ਵੋਟਾਂ। ਅ, ਦੂਜਾ ਅ, ਜੇਕਰ ਗੱਲ ਕੀਤੀ ਜਾਵੇ, ਦੂਜੇ ਨੰਬਰ ਤੇ ਹੈ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਬਾਈ ਸੌ ਪਚਾਸੀ, ਛੇ ਸੌ ਪੱਚੀ ਵੋਟਾਂ ਦੇ ਨਾਲ ਇਸ ਵੇਲੇ।
ਹਾਂਜੀ, ਆਮ ਆਦਮੀ ਪਾਰਟੀ ਜਿਹੜੇ ਕਿ ਬਾਈ ਸੌ ਪੱਚੀ ਵੋਟਾਂ, ਤੇ ਜੇ ਗੱਲ ਕਰੀਏ ਅਕਾਲੀ ਦਲ ਦੀ ਕਿ ਇਹ ਅੱਗੇ ਆ ਇਹਨਾਂ ਨਾਲੋਂ, ਛੇ ਸੌ ਵੋਟਾਂ ਦੀ ਲੀਡ ਅੱਗੇ ਨਿਕਲ ਚੁੱਕੇ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਲੇਟੈਸਟ ਖਬਰ, ਜਿਹਦੇ ਵਿੱਚ ਅਕਾਲੀ ਦਲ ਜੇ ਗੱਲ ਕਰੀਏ ਸੁਖਬੀਰ ਬਾਦਲ ਬੰਨੀਓ ਰੋਡ ਸ਼ੋਅ ਵੀ ਕੱਢੇ ਗਏ ਸੀ, ਪੈਸੇ ਵੀ ਬਹੁਤ ਵੰਡੇ ਗਏ ਤੇ ਲੋਕਾਂ ਦੇ ਜੇ ਗੱਲ ਕਰੀਏ ਆਪਾਂ ਆ ਹੁਣ ਪਿੱਛੇ ਜੇ ਹੜ੍ਹ ਆਏ ਸੀ ਤੇ ਬਹੁਤ ਆਪਣੇ ਬੰਨੀਓ ਪੈਸਾ ਧੇਲਾ ਵੰਡਿਆ ਗਿਆ, ਜ਼ੋਰ ਪੂਰਾ ਲਾ ਰੱਖਿਆ। ਤੇ ਹੁਣ ਹੁਣ ਤੱਕ ਦੀ ਜਿਹੜੀ ਲੇਟੈਸਟ ਖਬਰ ਆ, ਇੱਕ ਵਾਰ ਤਾਂ ਹੁਣ ਅਕਾਲੀ ਦਲ ਮੂਹਰੇ ਆ, ਤੇ ਜੇ ਗੱਲ ਕਰੀਏ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ, ਤੀਜੇ ਨੰਬਰ ਤੇ ਕਾਂਗਰਸ, ਉਦੋਂ ਥੱਲੇ ਰਹਿ ਗਈ ਬੀਜੇਪੀ।
ਤਾਂ ਉਦੋਂ ਥੱਲੇ ਜਿਹੜਾ ਇੱਕ ਆਪਾਂ ਕਹੀਏ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਵੀ ਹਜ਼ਾਰ ਕੁ ਵੋਟ ਉਹਨਾਂ ਨੂੰ ਪੈ ਚੁੱਕੀ। ਤੇ ਪਰ ਲੇਕਿਨ ਹਜੇ ਇਹ ਰਿਜ਼ਲਟ ਜਿਵੇਂ ਜਿਵੇਂ ਆ ਰਹੇ ਆ ਤੇ ਪੂਰੀ ਖਬਰ ਆਪਾਂ ਉਹ ਵੀ ਸਾਂਝੀ ਕਰਾਂਗੇ ਜਦੋਂ ਪੂਰੇ ਪੱਕੇ ਤੌਰ ਤੇ ਰਿਜ਼ਲਟ ਆ ਗਏ ਸਾਹਮਣੇ। ਤੇ ਪਰ ਜੇ ਗੱਲ ਕਰੀਏ ਸੁਖਬੀਰ ਬਾਦਲ ਨੂੰ ਲੈ ਕੇ, ਲੱਗਦਾ ਇਹ ਸੀ ਵੀ ਸੁਖਬੀਰ ਬਾਦਲ ਐਤਕੀ ਅਕਾਲੀ ਦਲ ਤਾਂ ਮੁਸ਼ਕਲ ਹੀ ਹੁਣ ਵੀ ਹਰਨਗੇ, ਵੀ ਅੱਗੇ ਕਿਤੇ ਹੁਣ ਸੀਐਮ ਭਗਵੰਤ ਮਾਨ, ਕਿਉਂਕਿ ਆਮ ਆਦਮੀ ਪਾਰਟੀ ਦਾ ਜੇ ਕਰੀਏ ਵੀ ਉਹਨਾਂ ਨੇ ਵੀ ਐਤਕੀ ਬਹੁਤ ਕੰਮ ਕਰਵਾਏ ਆ। ਜੇ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਵੱਡੇ ਵੱਡੇ ਅਫਸਰਾਂ ਨੂੰ ਜੇਲ੍ਹ ਦੇ ਵਿੱਚ ਸਿੱਟਿਆ। ਹਾਲਾਂਕਿ ਜੇ ਗੱਲ ਕਰੀਏ ਬਿਕਰਮ ਮਜੀਠ ਦੀ ਵੀ, ਬਿਕਰਮ ਮਜੀਠੀ ਨੂੰ ਵੀ ਹੱਥ ਪਾਇਆ ਜਿਹਨੂੰ ਕੋਈ ਅੱਜ ਤੱਕ ਹੱਥ ਨਹੀਂ ਪਾ ਸਕਿਆ। ਤੇ ਪਰ ਲੇਕਿਨ ਹੁਣ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ, ਤੁਹਾਡਾ ਕੀ ਕਹਿਣਾ ਅਕਾਲੀ ਦਲਾਂ ਬਾਰੇ, ਵੀਡੀਓ ਤੁਹਾਨੂੰ ਸੁਣਾ ਦਿੱਤੀ ਗਈ। ਤੇ ਜੋ ਵੀ ਆਪਣੇ ਬਾਈ ਕਮੈਂਟ ਜ਼ਰੂਰ ਰੱਖੋ ਵੀ ਤੁਹਾਡਾ ਕੀ ਕਹਿਣਾ ਅਕਾਲੀ ਦਲ ਬਾਰੇ, ਤੇ ਉਹ ਆਮ ਆਦਮੀ ਪਾਰਟੀ ਜਿੱਤੂ ਜਾਂ ਅਕਾਲੀ ਦਲ ਜਿੱਤੂ। ਹਲੇ ਤਾਂ ਫਿਲਹਾਲ ਅੰਕੜੇ ਆ ਰਹੇ ਆ ਸਾਹਮਣੇ ਤੇ ਪੂਰਾ ਰਿਜ਼ਲਟ ਜਦੋਂ ਆਊ ਉਹ ਵੀ ਖਬਰ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।